ਸਤਿ ਸ਼੍ਰੀ ਅਕਾਲ ਜੀ, PTC News ਨਾਲ ਜੁੜਿਓ ਤੁਸੀਂ, ਮੈਂ ਤੁਹਾਡੇ ਨਾਲ ਸਤਨਾਮ ਸਿੰਘ ਬਠੋਈ। ਇੱਕ ਪਾਸੇ ਤਾਂ ਸਰਕਾਰ ਨਸ਼ੇ ਨੂੰ ਲੈ ਕੇ ਵੱਡੇ ਵੱਡੇ ਦਾਅਵੇ ਠੋਕ ਰਹੀ ਹੈ ਕਿ ਨਸ਼ੇ ਦਾ ਲੱਕ ਤੋੜ ਦਿੱਤਾ ਹੈ, ਪਰ ਕਿੰਨਾ ਕੁ ਲੱਕ ਟੁੱਟਿਆ ਹੈ ਤਾਂ ਤੁਸੀਂ ਇਹ ਖਬਰ ਸੁਣ ਕੇ ਹੈਰਾਨ ਰਹਿ ਜਾਓਗੇ ਕਿ ਕਿਸ ਤਰੀਕੇ ਨਾਲ ਨਸ਼ਾ ਹੁਣ ਘਰਾਂ ਤੇ ਹਾਵੀ ਹੁੰਦਾ ਜਾ ਰਿਹਾ ਹੈ। ਇੱਕ hotel ਵਿੱਚੋਂ ਪਤੀ ਪਤਨੀ ਮਿਲੇ ਨੇ ਜੋ ਕਿ ਚਿੱਟਾ ਪੀਂਦੇ ਹੋਏ ਫੜੇ ਗਏ ਨੇ। ਤਾਂ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ ਕਿ ਜਿਸ ਦੇ ਆਸਰੇ ਅੱਗੇ ਪਰਿਵਾਰ ਵਧਣਾ ਹੁੰਦਾ ਹੈ, ਯਾਨੀ ਕਿ ਪਤੀ ਦੇ ਸਹਾਰੇ ਪਤਨੀ ਨੇ ਅੱਗੇ ਵਧਣਾ ਹੁੰਦਾ, ਪਰ ਜਦੋਂ ਦੋਵੇਂ ਹੀ ਰਲ ਕੇ ਨਸ਼ੇ ਦੇ ਰਾਹ ਤੇ ਤੁਰ ਪੈਣ ਤਾਂ ਅੱਗੇ ਕੀ ਹੋਏਗਾ, ਤੁਸੀਂ ਖੁਦ ਹੀ ਅੰਦਾਜ਼ਾ ਲਗਾ ਸਕਦੇ ਹੋ। ਤਾਂ ਇਹ ਹਾਲਾਤ ਅੱਜ ਦੇ ਪੰਜਾਬ ਦੇ ਨੇ। ਤਾਂ zirakpur ਦੇ ਇੱਕ hotel ਵਿੱਚ ਪਤੀ ਪਤਨੀ ਆ ਜਿਹੜੇ ਆ ਉਹ ਨਸ਼ੇ ਦੀ ਹਾਲਤ ਵਿੱਚ ਮਿਲੇ ਆ। ਮੌਕੇ ਤੇ hotel ਦੇ ਜਿਹੜੇ ਪ੍ਰਬੰਧਕ ਨੇ ਉਹਨਾਂ ਵੱਲੋਂ ਜਿਹੜੇ ਆ ਪੁਲਿਸ ਨੂੰ ਬੁਲਾਇਆ ਗਿਆ, ਤਾਂ ਪੁਲਿਸ ਵੱਲੋਂ ਮੌਕੇ ਤੇ ਉਹਨਾਂ ਨੂੰ ਦੋਵਾਂ ਨੂੰ ਹਿਰਾਸਤ ਵਿੱਚ ਲੈ ਲਿਆ ਗਿਆ। ਇੱਕ ਪਾਸੇ ਤਾਂ ਯੁੱਧ ਨਸ਼ਿਆਂ ਵਿਰੁੱਧ ਚੱਲ ਰਿਹਾ, ਪਰ ਕਿੰਨਾ ਕੁ ਉਸ ਦਾ ਅਸਰ ਹੋ ਰਿਹਾ, ਕਿੰਨਾ ਕੁ ਚੈਨ ਹੈ ਜਿਹੜੀ ਨਸ਼ੇ ਦੀ ਉਹ ਟੁੱਟ ਰਹੀ ਆ, ਇਸ ਖਬਰ ਤੋਂ ਅੰਦਾਜ਼ਾ ਤੁਸੀਂ ਲਗਾ ਹੀ ਸਕਦੇ ਹੋ। ਇਹ ਇੱਕ ਖਬਰ ਨਹੀਂ, ਅਸੀਂ ਰੋਜ਼ ਹੀ ਅਜੇ ਆਪਣੇ ਆਲੇ ਦੁਆਲੇ ਅਜਿਹੀਆਂ ਖਬਰਾਂ ਸੁਣਦੇ ਹਾਂ ਕਿ ਨਸ਼ੇ ਦੀ ਓਵਰਡੋਜ਼ ਕਾਰਨ ਨੌਜਵਾਨ ਹੈ ਜਿਹੜੇ ਜਾਨ ਗਵਾ ਬੈਠਾ ਹੈ, ਪਰ ਦੂਜੇ ਪਾਸੇ ਹੁਣ ਆ ਖੁਦ ਜਿਹੜਾ ਜੋੜਾ ਉਹ ਵੀ ਨਸ਼ੇ ਦੇ ਇੰਨੇ ਕੁ ਲਤ ਵਿੱਚ ਫਸ ਚੁੱਕਿਆ ਹੈ ਕਿ hotel ਵਿੱਚ ਜਾ ਕੇ ਉਹ ਨਸ਼ਾ ਕਰਦੇ ਫੜੇ ਗਏ ਨੇ। ਤਾਂ ਇਸ ਸੰਬੰਧੀ ਅਸੀਂ ਸਾਡੇ ਪੱਤਰਕਾਰ ਨਾਲ ਗੱਲਬਾਤ ਵੀ ਕਰਦੇ ਹਾਂ ਤੇ ਜਾਣਦੇ ਹਾਂ ਕਿ ਕਿਵੇਂ ਇਹ ਸਾਰੀ ਜਿਹੜੀ ਆ ਘਟਨਾ ਸਾਹਮਣੇ ਆਈ ਹੈ ਤੇ ਕਿਵੇਂ ਇਸ ਸਾਰੇ ਮਸਲੇ ਤੇ ਕਾਰਵਾਈ ਹੁਣ ਹੋਰ ਅੱਗੇ ਕੀਤੀ ਜਾ ਰਹੀ ਹੈ। ਤਾਂ ਇੱਕ ਪਾਸੇ ਜੇਕਰ ਆਪਾਂ ਦੇਖੀਏ ਕਿ ਹਰ ਰੋਜ਼ ਵੱਡੇ ਵੱਡੇ ਫਲੈਕਸ ਬੋਰਡ ਲਗਾ ਕੇ ਜਾਂ ਵੱਡੇ ਵੱਡੇ ਐਡ ਰਾਹੀਂ ਸਰਕਾਰ ਦਾਅਵੇ ਠੋਕ ਰਹੀ ਹੈ ਕਿ ਨਸ਼ਾ ਬੰਦ ਹੋ ਰਿਹਾ, ਪਰ ਨਸ਼ਾ ਕਿੰਨਾ ਕੁ ਬੰਦ ਹੋ ਰਿਹਾ ਤੁਸੀਂ ਇਸ ਤੋਂ ਅੰਦਾਜ਼ਾ ਲਗਾ ਸਕਦੇ ਹੋ। ਤਾਂ ਪੱਤਰਕਾਰ ਨੇ ਮਨਜੋਤ ਕੰਗ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਕੰਗ ਜੀ, ਇਹ ਕਿਵੇਂ ਕਿਵੇਂ ਜਿਹੜੀ ਆ ਘਟਨਾ ਸਾਹਮਣੇ ਆਉਂਦੀ ਹੈ ਤੇ ਕਿਵੇਂ ਇਸ ਵਿੱਚ ਹੁਣ ਅੱਗੇ ਕੀ ਕਾਰਵਾਈ ਹੋ ਰਹੀ ਹੈ? ਜੀ
ਤਾਂ ਬਿਲਕੁਲ, ਜਿਸ ਤਰੀਕੇ ਦੇ ਨਾਲ ਜੇ ਚੰਡੀਗੜ੍ਹ ਦਾ ਜ਼ਿਕਰ ਕਰ ਲਈਏ, ਮੋਹਾਲੀ ਦਾ ਜ਼ਿਕਰ ਕਰ ਲਈਏ, ਔਰ ਮੋਹਾਲੀ ਦੇ zirakpur ਦੇ ਵਿੱਚ ਇਹ ਪੂਰਾ ਘਟਨਾਕ੍ਰਮ ਵਾਪਰਿਆ। ਹਾਲਾਂਕਿ hotel ਦੇ ਵਿੱਚ ਇਹ ਚਿੱਟਾ ਪੀਂਦੇ, ਹਾਲਾਂਕਿ ਇਹ ਅਜੇ ਤੱਕ ਸਪਸ਼ਟ ਰੂਪ ਦੇ ਵਿੱਚ ਨਹੀਂ ਦੱਸਿਆ ਗਿਆ, ਪਰ ਜਿਹੜੇ ਸੋਰਸਸ ਨੇ ਉਹ ਜਾਣਕਾਰੀ ਦੇ ਰਹੇ ਨੇ ਕਿ ਹੈਰੋਇਨ ਜਿਹੜੇ ਆ ਉਸ ਦਾ ਸੇਵਨ ਕਰ ਰਹੇ ਸੀ ਦੋਨੋਂ ਪਤੀ ਪਤਨੀ, ਜਿਸ ਤੋਂ ਬਾਅਦ hotel ਦੀ ਸ਼ਿਕਾਇਤ ਦੇ ਉੱਤੇ ਕਾਰਵਾਈ ਹੋਈ ਹੈ।
ਹੂੰ
ਪਰ ਦੂਸਰੇ ਤਰਫ ਤੋਂ ਰਮਾਦਾ hotel ਜਿਹੜਾ ਹੈ zirakpur ਦੇ ਵਿੱਚ, ਉਸ ਦੀ ਇਹ ਪੂਰੀ ਘਟਨਾਕ੍ਰਮ ਦੱਸਿਆ ਜਾ ਰਿਹਾ ਔਰ ਪੁਲਿਸ ਨੇ ਐਨਡੀਪੀਐਸ ਐਕਟ ਤਹਿਤ ਜਿਹੜਾ ਮਾਮਲਾ ਹੈ ਉਹ ਦਰਜ ਕਰ ਲਿੱਤਾ ਗਿਆ। ਪਰ ਇੱਥੇ ਜ਼ਿਕਰ ਕੀਤਾ ਜਾਵੇ ਕਿ ਜਦੋਂ ਵਾਰ-ਵਾਰ ਦਰਵਾਜ਼ਾ ਖੜਕਾਉਣ ਤੇ ਔਰ ਉੱਥੇ ਜਿਹੜੇ ਰਹਿਣ ਵਾਲੇ ਨੇ ਪਤੀ ਪਤਨੀ, ਉਹਨਾਂ ਨੇ ਦਰਵਾਜ਼ਾ ਨਹੀਂ ਖੋਲ੍ਹਿਆ, ਤਾਂ ਉਸ ਤੋਂ ਬਾਅਦ hotel ਵਾਲਿਆਂ ਨੇ ਇੱਕ ਸੌ ਬਾਰਾਂ ਨੰਬਰ ਤੇ ਕਾਲ ਕਰਕੇ ਪੀਸੀਆਰ ਬੁਲਾਈ ਗਈ। ਤਾਂ ਉਸ ਤੋਂ ਬਾਅਦ ਹੀ ਇਹ ਸਾਰਾ ਘਟਨਾਕ੍ਰਮ ਜਿਹੜਾ ਹੈ ਵਾਪਰਿਆ, ਕਿਉਂਕਿ ਉਸ ਸਮੇਂ ਤੋਂ ਬਾਅਦ ਅੰਦਰੋਂ ਵੱਖਰੇ ਤੌਰ ਦੇ ਉੱਪਰ ਜਿਹੜੇ ਤਸਵੀਰਾਂ ਨਜ਼ਰ ਆ ਰਹੀਆਂ ਨੇ, ਉਸ ਦੇ ਵਿੱਚ ਸਿਗਰਟ ਦੀਆਂ ਡੱਬੀਆਂ ਨੇ, ਹੋਰ ਨਸ਼ਾ ਕਰਨ ਵਾਲਾ ਜਿਹੜਾ ਸਮਾਨ ਹੈ ਉਹ ਬਰਾਮਦ ਹੋਇਆ।
ਹੂੰ
ਔਰ ਉਸ ਤੋਂ ਬਾਅਦ ਇਹ ਪਤਾ ਲੱਗਿਆ ਕਿ ਉਸਦੇ ਪਿਤਾ ਜਿਹੜੇ ਨੇ ਪ੍ਰਤੀਕ, ਯਾਨੀ ਕਿ ਜਿਹੜਾ ਅਦਿੱਤਿਆ ਹੈ, ਉਸਦੇ ਪਿਤਾ ਪ੍ਰਤੀਕ ਮੁਖਰਜੀ ਹਸਪਤਾਲ ਦੇ ਵਿੱਚ ਦਾਖਲ ਸੀਗੇ, ਜਿਸ ਦਾ ਪਤਾ ਲੈਣ ਦੇ ਲਈ ਉਹ ਦੋਨੋਂ ਪਤੀ ਪਤਨੀ ਇਸ ਜਗ੍ਹਾ ਦੇ ਉੱਪਰ ਪਹੁੰਚੇ ਸੀ। ਪਰ ਅਸਲ ਗੱਲ ਕੀ ਹੈ, ਪੁਲਿਸ ਹਾਲਾਂਕਿ ਪੁਲਿਸ ਵੱਲੋਂ ਇਸ ਬਾਬਤ ਕੋਈ ਜਾਣਕਾਰੀ ਨਹੀਂ ਦਿੱਤੀ ਗਈ, ਪਰ ਇੱਥੇ ਜ਼ਾਹਰ ਜੀ ਗੱਲ ਇਹ ਹੈ ਔਰ ਹੈਰਾਨ ਕਰ ਦੇਣ ਵਾਲੀ ਵੀ ਗੱਲ ਹੈ ਕਿ ਜਿਹੜੀ ਲੇਡੀ ਹੈ ਜਿਹੜੀ ਨਾਲ ਉਸ ਸਮੇਂ ਮੌਜੂਦ ਸੀ, ਹਾਲਾਂਕਿ ਹਰਿਆਣੇ ਦੀ ਉਹ ਰਹਿਣ ਵਾਲੀ ਹੈ, ਪਰ ਅਦਿੱਤਿਆ ਦੇ ਨਾਲ ਹੀ ਉਸਦੀ ਜਿਹੜਾ ਪ੍ਰੇਮ ਵਿਆਹ ਹੋਇਆ ਸੀ, ਪਰ ਇਸ ਵੇਲੇ ਉਹ ਲੜਕੀ ਪੀ ਐਚ ਡੀ ਕਰ ਰਹੀ ਹੈ, ਐਮ ਐਸ ਸੀ ਕੈਮਿਸਟਰੀ ਹੈ, ਪੀ ਐਚ ਡੀ ਕਰ ਰਹੀ ਹੈ, ਪਰ ਫਿਰ ਵੀ ਚਿੱਟੇ ਜਿਹੜਾ ਚਿੱਟਾ ਪੀਂਦਿਆਂ ਜਾਂ ਨਸ਼ਾ ਕਰਦਿਆਂ, ਨਸ਼ੇ ਦਾ ਸੇਵਨ ਕਰਦਿਆਂ ਉਹਨਾਂ ਨੂੰ ਪੁਲਿਸ ਵੱਲੋਂ ਕਾਬੂ ਕੀਤਾ ਗਿਆ।
ਹੂੰ ਹੂੰ ਹੂੰ
ਪਰ ਇਸੇ
ਕੰਗੇ ਕਿੱਥੋਂ ਸੰਬੰਧਿਤ ਨੇ, ਕੁਝ ਪਤਾ ਲੱਗਿਆ ਕਿ ਕਿਸੇ ਏਰੀਏ ਦੇ ਰਹਿਣ ਵਾਲੇ ਹੈ?
ਆ ਬਿਲਕੁਲ ਅਜੇ ਤੱਕ ਇਹ ਜਿਹੜੀ ਜਾਣਕਾਰੀ ਮਿਲੀ ਹੈ ਕਿ ਗੁੜਗਾਉਂ ਦੇ ਰਹਿਣ ਵਾਲੇ ਨੇ ਔਰ ਇੱਥੇ ਆਪਣੇ ਪਿਤਾ ਜਿਹੜੇ ਕਿ zirakpur ਦੇ ਵਿੱਚ ਹੀ ਅਦਿੱਤਿਆ ਦੇ ਪਿਤਾ ਪ੍ਰਤੀਕ ਮੁਖਰਜੀ ਮੈਂ ਜ਼ਿਕਰ ਕਰ ਰਿਹਾ ਸੀਗਾ, ਉਹ ਰਹਿਣ ਵਾਲੇ ਨੇ, ਤਾਂ ਉੱਥੇ ਹੀ ਉਹਨਾਂ ਨੂੰ ਮਿਲਣ ਦੇ ਲਈ ਪਹੁੰਚੇ ਸੀਗੇ।
ਹੂੰ ਹੂੰ ਹੂੰ
ਤਾਂ ਨਾਲ ਦੀ ਨਾਲ ਰਾਤ ਜਿਹੜਾ hotel ਦੇ ਵਿੱਚ ਰੁਕਣ ਕਰਕੇ ਜਿਹੜਾ ਫੋਇਲ ਪੇਪਰ ਹੋ ਗਏ, ਸਿਗਰਟ ਦੀਆਂ ਡੱਬੀਆਂ ਹੋ ਗਈਆਂ, ਅਜਿਹੀਆਂ ਮਿਲਣ ਕਰਕੇ ਪੁਲਿਸ ਨੇ ਮਾਮਲਾ ਜਿਹੜਾ ਉਹ ਦਰਜ ਕਰ ਲਿਆ ਗਿਆ। ਤਾਂ ਅਗਲੀ ਕਾਰਵਾਈ ਕੀ ਨਿਕਲਦੀ ਹੈ ਦੇਖਣਾ ਹੋਵੇਗਾ। ਜੀ
ਜੀ, ਤਾਂ ਪੁਲਿਸ ਨਾਲ ਕੋਈ ਸੰਪਰਕ ਹੋਇਆ? ਪੁਲਿਸ ਨੇ ਅੱਗੇ ਕੀ ਕਾਰਵਾਈ ਕੀਤੀ ਹੈ ਜਾਂ ਉਹਨਾਂ ਨੂੰ ਹੋਰ ਅੱਗੇ ਕੀ ਜਿਹੜੀ ਹੈ ਜਾਣਕਾਰੀ ਕੁਝ ਪਤਾ ਲੱਗੀ ਹੈ?
ਬਿਲਕੁਲ, ਤਾਂ ਪੁਲਿਸ ਵੱਲੋਂ ਹਾਲਾਂਕਿ ਮੈਡੀਕਲ ਕਰਵਾ ਲਿਆ ਗਿਆ, ਉਸ ਦੀ ਰਿਪੋਰਟ ਉਹਦੀ ਅਜੇ ਬਾਕੀ ਸੀਗੀ, ਜਿਸ ਤੋਂ ਬਾਅਦ ਫਰਦਰ ਜਿਹੜੀ ਕਾਰਵਾਈ ਹੈ ਪੁਲਿਸ ਵੱਲੋਂ ਕੀਤੀ ਜਾਣੀ ਹੈ।
ਹੂੰ
ਇਸ ਤੋਂ ਬਾਅਦ ਉਹਨਾਂ ਨੂੰ ਨਸ਼ਾ ਛੁਡਾਊ ਕੇਂਦਰ ਭੇਜਣਾ ਜਾਂ ਅਦਾਲਤ ਦਾ ਕੀ ਕੁਝ ਰੁਖ ਰਹਿੰਦਾ, ਕਿਉਂਕਿ ਨਸ਼ੇ ਦਾ ਸੇਵਨ ਕਰਦੇ ਹੋਏ ਉਹਨਾਂ ਨੂੰ ਕਾਬੂ ਕੀਤਾ ਗਿਆ, ਇਹ ਪੁਲਿਸ ਸੋਰਸਸ ਹੀ ਦੱਸ ਰਹੇ ਨੇ। ਸੋ ਜਿਹਦਾ ਰਿਪੋਰਟ ਆਉਣੀ ਪੈਂਡਿੰਗ ਹੈ, ਰਿਪੋਰਟ ਦੇ ਵਿੱਚ ਕੀ ਕੁਝ ਆਉਂਦਾ ਹੈ, ਉਸ ਦੇ ਵਿੱਚ ਕੀ ਕੁਝ ਜ਼ਿਕਰ ਰਹਿੰਦਾ, ਉਹੀ ਜਿਹੜਾ ਅਹਿਮ ਮੰਨਿਆ ਜਾਣਾ।
ਹੂੰ ਹੂੰ
ਜੀ।
ਜੀ, ਧੰਨਵਾਦ। ਤਾਂ ਉੱਥੇ ਜੇਕਰ ਦੇਖਿਆ ਜਾਵੇ ਕਿ ਕਿਸ ਤਰੀਕੇ ਨਾਲ ਜਿੱਥੇ ਤਾਂ ਇੱਕ ਪਾਸੇ ਉਹ ਆਪਣੇ ਪਿਤਾ ਦਾ ਪਤਾ ਲੈਣ ਪਹੁੰਚਦੇ ਆ ਜੋ ਕਿ ਹਸਪਤਾਲ 'ਚ ਦਾਖਲ ਹੈ, ਪਰ ਦੂਜੇ ਪਾਸੇ ਉਹ hotel 'ਚ ਜਾ ਕੇ ਨਸ਼ਾ ਕਰਕੇ ਰੰਗ ਰਲੀਆਂ ਵੀ ਮਨਾਉਂਦੇ ਨੇ। ਹਾਲਾਂਕਿ ਜੇਕਰ ਦੇਖਿਆ ਜਾਵੇ ਕਿ ਪਤਨੀ ਪਤਨੀ ਦੇ ਸੰਬੰਧ ਜਿਹੜੇ ਆ ਉਸ ਬਾਰੇ ਜਿਹੜੇ ਆਪਣੀ ਲਾਈਫ ਹੁੰਦੀ ਆ, ਪਰ ਇਹ ਇੱਕ ਜਿਹੜਾ ਸਮਾਜ ਦਾ ਦਾਇਰਾ ਹੁੰਦਾ ਹੈ ਕਿ ਨਸ਼ਾ ਕਰਕੇ ਹੀ ਜਿਹੜਾ ਇਹ ਸਭ ਕੁਝ ਹੋ ਸਕਦਾ, ਇਹ ਇੱਕ ਵੱਡੇ ਸਵਾਲ ਖੜੇ ਕਰ ਦਿੰਦਾ ਹੈ। ਤਾਂ ਅਜਿਹੇ ਵਿੱਚ ਹੁਣ ਜੇਕਰ ਦੇਖਿਆ ਜਾਵੇ ਕਿ ਸਰਕਾਰਾਂ ਕਿੱਥੇ ਆਖਰਕਾਰ ਖੜੀਆਂ ਨੇ, ਕਿ ਜਿਹੜੀਆਂ ਸਰਕਾਰਾਂ ਅਕਸਰ ਦਾਅਵੇ ਠੋਕ ਰਹੀਆਂ ਨੇ ਕਿ ਅਸੀਂ ਜ਼ੀਰੋ ਟੋਲਰੈਂਸ ਤੇ ਕੰਮ ਕਰ ਰਹੇ ਹਾਂ ਜਾਂ ਵੱਖ-ਵੱਖ ਤਰੀਕੇ ਨਾਲ ਨਸ਼ੇ ਦੀ ਚੈਨ ਤੋੜਨ ਦੇ ਲਈ ਕੰਮ ਕਰ ਰਹੇ ਹਾਂ, ਪਰ ਉਹ ਕਿੰਨਾ ਕੁ ਕੰਮ ਹੋ ਰਿਹਾ, ਕਿੰਨਾ ਕੁ ਉਸ ਦਾ ਅਸਰ ਹੋ ਰਿਹਾ, ਤਾਂ ਇਸ ਤੋਂ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ। ਤਾਂ ਇਹ ਜਿਹੜੇ ਆ ਜੋੜਾ ਜਿਹੜਾ ਕਿ zirakpur ਦੇ ਇੱਕ hotel 'ਚ ਫੜਿਆ ਗਿਆ ਅਤੇ ਇੱਥੇ ਇੱਕ ਇੱਕ ਜਾਣਕਾਰੀ ਇਹ ਵੀ ਸਾਹਮਣੇ ਆਈ ਹੈ ਕਿ ਜਦੋਂ ਇਹ ਜੋੜੇ ਨੂੰ ਦਰਵਾਜ਼ਾ ਖੜਕਾ ਕੇ ਜਿਹੜਾ ਬਾਹਰ ਕੱਢਣ ਦੀ ਕੋਸ਼ਿਸ਼ ਕੀਤੀ ਗਈ ਤਾਂ ਉਸ ਸਮੇਂ ਵੀ ਇਹਨਾਂ ਨੇ ਕੋਈ ਦਰਵਾਜ਼ਾ ਨਹੀਂ ਖੋਲ੍ਹਿਆ। ਤਾਂ ਜਦੋਂ ਪੁਲਿਸ ਆਉਂਦੀ ਹੈ ਤਾਂ ਪੁਲਿਸ ਵੱਲੋਂ ਹੀ ਕਾਰਵਾਈ ਕੀਤੀ ਜਾਂਦੀ ਹੈ, ਤਾਂ ਹੀ ਇਸ ਸਾਰੇ ਪਰਦਾ ਜਿਹੜਾ ਇਸ ਸਾਰੀ ਘਟਨਾ ਤੋਂ ਫਾਸ਼ ਹੁੰਦਾ, ਪਰਦਾ ਜਿਹੜਾ ਚੁੱਕਿਆ ਜਾਂਦਾ ਹੈ। ਤਾਂ ਅੰਦਾਜ਼ਾ ਲਗਾ ਸਕਦੇ ਹੋ ਕਿ ਅੱਜ ਕਿੱਧਰ ਨੂੰ ਸਮਾਜ ਤੁਰ ਪਿਆ ਕਿ ਜਿਹੜੇ ਪਤੀ ਪਤਨੀ ਦੇ ਆਸ- ਆਸਾ ਹੁੰਦੀ ਹੈ ਕਿ ਚੰਗਾ ਘਰ ਅੱਗੇ ਚਲਾਣਗੇ, ਅੱਗੇ ਪਰਿਵਾਰਕ ਤੌਰ ਤੇ ਜੇਕਰ ਬੱਚਿਆਂ ਨੂੰ ਦੇਖਿਆ ਜਾਵੇ ਤਾਂ ਬੱਚਿਆਂ ਨੂੰ ਚੰਗੀ ਸਿੱਖਿਆ ਦ- ਦੇਣਗੇ, ਪਰ ਅੱਜ ਉਹ ਵੀ ਅ, ਜਿਹੜੇ ਆ ਪਤੀ ਪਤਨੀ ਅ, ਜਾਂ ਮਾਪੇ ਕਹਿ ਸਕਦੇ ਹੋ ਕਿ ਹੁਣ ਨਸ਼ੇ ਦੀ ਇੰਨੇ ਕੁ ਲੱਤ ਵਿੱਚ ਫਸ ਚੁੱਕੇ ਨੇ ਕਿ ਉਹ ਹੁਣ ਹੋਟਲਾਂ ਵਿੱਚ ਅ, ਰੰਗੇ ਹੱਥੀਂ ਫੜੇ ਜਾ ਰਹੇ ਨੇ। ਤਾਂ ਇਸ ਘਟਨਾ ਤੇ ਹੁਣ ਅੱਗੇ ਜਿਹੜੀ ਆ ਕਾਰਵਾਈ ਉਹ ਪੁਲਿਸ ਵੱਲੋਂ ਕੀਤੀ ਜਾ ਰਹੀ ਹੈ, ਪਰ ਆਖਰਕਾਰ ਆ- ਹਰ ਵਾਰ ਇਹੀ ਸਵਾਲ ਖੜਾ ਹੁੰਦਾ ਹੈ ਕਿ ਇਹ ਨਸ਼ਾ ਕਦੋਂ ਰੁਕੇਗਾ।
What your name?
Aditya Pratap Dwivedi sir.
Sir, please एक बार।